NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ Democratic Party of India Ambedkar ਦੀ ਸਮੁੱਚੀ ਲੀਡਰਸ਼ਿਪ NawanShahr welcome hotel ਵਿੱਚ ਪਹੁੰਚੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਲੀਡਰਸ਼ਿਪ ਪਹੁੰਚਣ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਔਰ ਅੱਜ ਸਾਡੇ ਇਕੱਠੇ ਹੋਣ ਦਾ ਮੇਨ ਮਕਸਦ Democratic Party of India Ambedkar ਦੇ ਸੰਸਥਾਪਕ ਸਾਹਿਬ ਸ੍ਰੀ ਪੁਰਸ਼ੋਤਮ ਲਾਲ ਚੱਡਾ ਜੀ ਦੀ ਸਭ ਤੋਂ ਪਹਿਲਾਂ ਤਾਂ ਅੱਜ ਤੀ ਅਸੀਂ ਅੱਜ ਤੀਜੀ ਬਰਸੀ 'ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਔਰ ਇੱਕ ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਵੀਹ ਜੁਲਾਈ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਤਿਸੰਗ ਜੋ ਚੱਡਾ ਸਾਹਿਬ ਦੀ ਯਾਦ ਦੇ ਅੰਦਰ ਬੜੀ ਸ਼ਰਧਾ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ, ਔਰ ਜਿਹੜਾ ਇਹਦਾ ਸਥਾਨ ਆ ਉਹ ਭਗਵਾਨ ਵਾਲਮੀਕੀ ਕਮਿਊਨਿਟੀ ਹਾਲ NawanShahr ਵਿਖੇ ਜਿਹੜਾ ਅਸੀਂ ਅੱਜ ਮਨਾ ਰਹੇ ਹਾਂ ਜੀ। ਔਰ ਇਸ ਸਤਿਸੰਗ ਦੇ ਵਿੱਚ ਸਾਡੇ ਮੁੱਖ ਮਹਿਮਾਨ ਸਾਡੇ ਵਾਲਮੀਕੀ ਸਮਾਜ ਦੇ ਸੰਤ ਬਾਲ ਯੋਗੀ ਬਾਬਾ ਪ੍ਰਗਟਨਾਥ ਜੀ, ਔਰ ਉਹਨਾਂ ਦੇ ਨਾਲ ਬਾਬਾ ਮੇਜਰ ਸਿੰਘ ਸੋਢੀ ਜੀ, ਦਸ਼ਮੇਸ਼ ਤਰਨਾ ਦਲ ਦੇ ਮੁਖੀ, ਜਿਹੜੇ ਉਹ ਮੁੱਖ ਜਿਹੜੇ ਤੌਰ 'ਤੇ ਪਹੁੰਚ ਰਹੇ ਨੇ। ਔਰ ਸਾਡੇ ਇਸ ਵਿੱਚ ਵਿਸ਼ੇਸ਼ ਤੌਰ 'ਤੇ ਲਾਰੈਂਸ ਚੌਧਰੀ ਜੀ ਔਰ ਉਹਨਾਂ ਦੇ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਮੰਦਿਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਮਿਤ ਖੋਸਲਾ ਜੀ ਜਿਹੜੇ ਵਿਸ਼ੇਸ਼ ਤੌਰ 'ਤੇ ਪਹੁੰਚ ਰਹੇ ਨੇ। ਔਰ ਇਸ ਸੰਗਤਾਂ ਨੂੰ ਜਿਹੜਾ ਵੀ ਕੀਰਤਨ ਰਾਹੀਂ ਨਿਹਾਲ ਕਰਨਗੇ, ਉਹ ਸਰਤਾਜ ਬਿੱਟਾ ਜੀ ਜਿਹੜੇ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਇਸ ਪ੍ਰੋਗਰਾਮ ਦੀ ਜਿਹੜੀ ਟਾਈਮਿੰਗ ਆ, ਉਹ ਗਿਆਰਾਂ ਤੋਂ ਤਿੰਨ ਦੀ ਹੋਵੇਗੀ।
ਬਈ ਪਿਆਰ ਨਾਲ ਬੈਠ ਕੇ ਗੱਲ ਸਮਝਾਈ ਦੀ, ਧੀ ਭੈਣ ਵਾਲੀ ਕਦੇ ਕੱਢੀ ਨਾ ਗਾਲ ਯਾਰੋ। ਬਈ ਬਹੁਤੀ ਦਾਰੂ ਪੀ ਕੇ ਐਵੇਂ ਅੱਤ ਨਹੀਂ ਮਚਾਈਦੀ। ਆ ਯਾਰ ਮਾਰ ਵਾਲੀ ਗੱਲ ਜੱਗ ਉੱਤੇ ਮਾੜੀ ਹੁੰਦੀ, ਬਈ ਮਿੱਤਰਾਂ ਦੀ ਭੈਣ ਉੱਤੇ ਅੱਖ ਨਹੀਂ ਟਿਕਾਈਦੀ। ਹੋਈ ਆ ਵੀ ਗੱਲ ਸੱਚੀ ਆਖਾਂ, ਸੱਚੀ ਆਖਾਂ, ਸੁਣ ਗੁਰਤੇਜ ਸਿੰਘਾ, ਬੇ ਬੁੱਢੇ ਬਾਰੇ ਆਣ ਕੇ ਮਸ਼ੂਕ ਨਹੀਂ ਬਣਾਈਦੀ, ਬੇ ਬੁੱਢੇ ਬਾਰੇ ਆਣ ਕੇ ਸਹੇਲੀ ਨਹੀਂ ਬਣਾਈਦੀ। ਸਾਡੇ ਫੁੱਟਬਾਲ ਵਾਲੇ ਵੀਰੇ, ਇੱਕ ਵਾਰੀ ਜ਼ੋਰਦਾਰ ਤਾੜੀ ਫੁੱਟਬਾਲ ਦੀ ਟੀਮ ਦੇ ਨਾਂ ਤੇ, ਸਾਡੇ ਇਲਾਕੇ ਦਾ ਮਾਣ, ਕਿਉਂਕਿ ਜਿੰਨਾ ਕੁ ਮੈਂ ਚਮਕਾਇਆ ਉਸ ਤੋਂ ਬਾਅਦ ਇਹਨਾਂ ਨੇ ਚਮਕਾਤਾ ਸਾਡੇ ਪਿੰਡ ਦਾ, ਕਿਉਂਕਿ ਹਰ ਥਾਂ ਤੇ ਫਾਈਨਲ ਜਿੱਤ ਗਿਆ। ਤੇ ਇਹ ਮੇਰੇ ਵੀਰ ਅੱਗੇ ਆ ਜਾਓ ਤਾਂ ਗਰਮੀ ਲੱਗਦੀ ਹੈ ਬੱਚੇ, ਆ ਜਾਓ ਅੱਗੇ। ਬਈ ਇੱਜ਼ਤ ਗਈ ਨਾ ਮੁੜਦੀ, ਬੋਲੇ ਬੋਲ ਨਾ ਮੁੜਦੇ ਨੇ। ਬਈ ਦਿੱਤਾ ਲਿਆ ਮੁੜ ਜਾਂਦਾ, ਟੁੱਟੇ ਦਿਲ ਨਾ ਜੁੜਦੇ ਨੇ। ਬਈ ਯਾਰ ਮਿੱਤਰ ਦੀ ਧੀ ਭੈਣ ਤੇ ਭੈਣ ਤੇ ਭੁੱਲ ਕੇ ਵੀ ਅੱਖ ਧਰੀਏ ਨਾ। ਜਦ ਘਰ ਵਿੱਚ ਧੀ ਮੁਟਿਆਰ ਹੋਵੇ, ਕਦੇ ਅੱਖੋਂ ਓਹਲੇ ਕਰੀਏ ਨਾ ਵੀ, ਕਦੇ ਅੱਖੋਂ ਓਹਲੇ ਕਰੀਏ ਨਾ। ਬਈ ਇੱਜ਼ਤ ਗਈ ਨਾ ਮੁੜਦੀ, ਬੋਲੇ ਬੋਲ ਨਾ ਮੁੜਦੇ ਨੇ। ਇੱਜ਼ਤ ਗਈ ਨਾ ਮੁੜਦੀ, ਬੋਲੇ ਬੋਲ ਨਾ ਮੁੜਦੇ ਨੇ। ਜਿੱਦਾਂ ਦੇ ਆਵਣੀ ਜਾਂਦਾ ਟੁੱਟੇ ਦਿਲ ਨਾ ਜੁੜਦੇ ਨੇ। ਯਾਰ ਮਿੱਤਰ ਦੀ ਧੀ ਭੈਣ ਤੇ ਭੁੱਲ ਕੇ ਵੀ ਅੱਖ ਧਰੀਏ ਨਾ। ਜਦ ਘਰ ਵਿੱਚ ਧੀ ਮੁਟਿਆਰ ਹੋਵੇ, ਕਦੇ ਅੱਖੋਂ ਓਹਲੇ ਕਰੀਏ ਨਾ, ਕਦੇ ਅੱਖੋਂ ਓਹਲੇ ਕਰੀਏ ਨਾ, ਕਦੇ ਅੱਖੋਂ ਓਹਲੇ ਕਰੀਏ ਨਾ। ਤੇ ਮਾਂ ਪਿਓ ਦੀ ਇੱਜ਼ਤ ਕਰੀਏ, ਦੁੱਖ ਪਹੁੰਚਾਈਏ ਨਾ। ਨਸ਼ਿਆਂ ਦੀ ਭੈੜੀ ਆਦਤ ਨੂੰ ਭੁੱਲ ਕੇ ਵੀ ਲਾਈਏ ਨਾ। ਵੀ ਲਾਈਏ ਨਾ, ਭੁੱਲ ਕੇ ਵੀ ਲਾਈਏ ਨਾ। ਆਪਣੇ ਯਾਰ ਦੀ ਖਾਤਰ ਸੂਈ ਪੈਰ ਪਿਛਾਂਹ ਨੂੰ ਧਰੀਏ ਨਾ। ਜਦ ਘਰ ਵਿੱਚ ਧੀ ਮੁਟਿਆਰ ਹੋਵੇ, ਕਦੇ ਅੱਖੋਂ ਓਹਲੇ ਕਰੀਏ ਨਾ, ਕਦੇ ਅੱਖੋਂ ਓਹਲੇ ਕਰੀਏ ਨਾ, ਕਦੇ ਅੱਖੋਂ ਓਹਲੇ ਕਰੀਏ ਨਾ। ਸੋਹਣਾ ਫੁੱਲ ਬਾਗ ਦੇ ਵਿੱਚੋਂ ਕਦੇ ਵੀ ਤੋੜੀਏ ਨਾ, ਕਦੇ ਵੀ ਤੋੜੀਏ ਨਾ, ਕਦੇ ਵੀ ਤੋੜੀਏ ਨਾ। ਘਰ ਆਏ ਦਰਵੇਸ਼ ਕਦੇ ਵੀ ਖਾਲੀ ਮੋੜੀਏ ਨਾ, ਖਾਲੀ ਮੋੜੀਏ ਨਾ, ਖਾਲੀ ਮੋੜੀਏ ਨਾ। ਪਰ ਅਣਜਾਣ ਕੋਰੇ ਕਾਗਜ਼ ਤੇ ਕਦੇ ਵੀ ਅੰਗੂਠਾ ਧਰੀਏ ਨਾ। ਜਦ ਘਰ ਵਿੱਚ ਧੀ ਮੁਟਿਆਰ ਹੋਵੇ, ਕਦੇ ਅੱਖੋਂ ਓਹਲੇ ਕਰੀਏ ਨਾ, ਅੱਖੋਂ ਓਹਲੇ ਕਰੀਏ ਨਾ, ਅੱਖੋਂ ਓਹਲੇ ਕਰੀਏ ਨਾ।
ਘਰ ਨਾ ਜਾਈਏ ਕਿਸੇ ਦੇ ਹੋ ਕੇ ਕਦੇ ਸ਼ਰਾਬੀ ਬਈ, ਕਦੇ ਸ਼ਰਾਬੀ ਬਈ, ਕਦੇ ਸ਼ਰਾਬੀ ਬਈ। ਛੱਡੋ ਖਹਿੜਾ ਯਾਰ ਦਾ ਜਿਹੜਾ ਕਰੇ ਖਰਾਬੀ ਬਈ, ਕਰੇ ਖਰਾਬੀ ਬਈ, ਕਰੇ ਖਰਾਬੀ ਬਈ। ਕਣ ਕਣ ਜਾਣ ਕੋਰੇ ਕਾਗਜ਼ ਤੇ ਕਦੇ ਵੀ ਅੰਗੂਠਾ ਧਰੀਏ ਨਾ। ਜਦ ਘਰ ਵਿੱਚ ਧੀ ਮੁਟਿਆਰ ਹੋਵੇ ਕਦੇ ਅੱਖ ਓਹਲੇ ਕਰੀਏ ਨਾ, ਕਦੇ ਅੱਖ ਓਹਲੇ ਕਰੀਏ ਨਾ, ਕਦੇ ਅੱਖ ਓਹਲੇ ਕਰੀਏ ਨਾ। ਵੇ ਸੱਚਾ ਬੰਦਾ ਪੈਸੇ ਪਿੱਛੇ ਕਦੇ ਵੀ ਵਿਕਦਾ ਨਾ, ਕਦੇ ਵੀ ਵਿਕਦਾ ਨਾ, ਕਦੇ ਵੀ ਵਿਕਦਾ ਨਾ। ਮਾੜੇ ਗੀਤ ਕਦੇ ਟਿੱਕਾ ਸੈਣੀ ਭੁੱਲ ਕੇ ਲਿਖਦਾ ਨਾ, ਭੁੱਲ ਕੇ ਲਿਖਦਾ ਨਾ, ਭੁੱਲ ਕੇ ਲਿਖਦਾ ਨਾ। ਗੀਤ ਹੋਵੇ ਕਿਸੇ ਦਾ ਵਿੱਚ ਨਾ ਆਪਣਾ ਹੈ ਭਰੀਏ ਨਾ। ਜਦ ਘਰ ਵਿੱਚ ਧੀ ਮੁਟਿਆਰ ਹੋਵੇ ਕਦੇ ਅੱਖ ਓਹਲੇ ਕਰੀਏ ਨਾ, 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 ਅੱਖ ਓਹਲੇ ਕਰੀਏ ਨਾ। ਤਹਿ ਦਿਲੋਂ ਸ਼ੁਕਰੀਆ ਜੀ, ਬਹੁਤ ਸਾਰਾ ਮਾਣ ਕਮੇਟੀ ਮੈਂਬਰਾਂ ਵੱਲੋਂ। ਸਾਡਾ ਬਿੱਟੂ ਚਾਚਾ, ਕਿਉਂਕਿ ਫੁੱਟਬਾਲ ਦੀ ਟੀਮ ਤਕਰੀਬਨ ਅੱਸੀ ਪਰਸੈਂਟ ਬਿੱਟੂ ਚਾਚੇ ਨੇ ਸਾਂਭੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰਿਓ। ਕੋਈ ਵੀ ਬੰਦਾ ਕੰਮ ਛੱਡ ਕੇ ਨਹੀਂ ਜਾਂਦਾ ਟੀਮ ਦੇ ਮਗਰ। ਇਹੋ ਜਿਹੇ ਇਨਸਾਨ ਕੋਈ ਕੋਈ ਹੈ ਜਿਹੜਾ ਮੁੰਡਿਆਂ ਦਾ ਸਾਥ ਦਿੰਦਾ।
ਕੋਈ ਗੱਲ ਨਹੀਂ, ਗੱਲ ਵੀ ਜਾਂਦੀ।
ਬੜਾ ਪਿਆਰ, ਬੜਾ ਸਤਿਕਾਰ ਤੁਸੀਂ ਸਾਰੇ ਦੇ ਰਹੇ ਹੋ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਸਾਡੇ ਆਦਰਨੀय ਸਾਈਂ ਜੀ, ਸਾਡੇ ਬਾਬਾ ਜੀ, ਇਸ ਦਰਬਾਰ ਦੇ ਸੇਵਾਦਾਰ ਬਾਬਾ ਮੋਹਨ ਸਿੰਘ ਜੀ ਔਰ ਪਿੰਡ ਸਿਕਲੀ ਤੋਂ ਸਾਡੇ ਸਤਿਕਾਰਯੋਗ ਬਾਬਾ ਜੀ ਬੂਟਾ ਰਾਮ ਜੀ ਸਾਡੇ ਵਿਚਕਾਰ ਪਹੁੰਚੇ ਹੈ, ਸੰਦੀਪ ਬਾਬਾ ਜੀ, ਸਾਰੇ ਦੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਆਓ ਹੁਣ ਜ਼ਿਆਦਾ ਗੱਲਾਂ ਨਾ ਕਰੀਏ। ਜਿੰਨੇ ਭਰਾ ਪਿੱਛੇ ਬੈਠੇ ਆ, ਉਹਨਾਂ ਨੂੰ ਗੁਜ਼ਾਰਿਸ਼ ਹੈ ਥੋੜਾ ਥੋੜਾ ਲਾਗੇ ਹੋ ਜਾਓ ਔਰ ਜਿਨ੍ਹਾਂ ਨੇ ਲੰਗਰ ਛਕ ਲਿਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਆਓ। ਵੀ ਰੌਸ਼ਨ ਕੀਤਾ, ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਸੋਹਣੀ ਤੇ ਸੁਥਰੀ ਗਾਇਕੀ ਰਾਹੀਂ। ਉਸ ਫਨਕਾਰ ਨੂੰ, ਉਸ ਕਲਾਕਾਰ ਨੂੰ ਤੁਹਾਡੇ ਰੂਬਰੂ ਕਰਾਂ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੀ ਆਵਾਜ਼ ਦੇ ਵਿੱਚ ਪੰਜਾਬੀਆਂ।
ਵਾਸਦੇਵ ਪਰਦੇਸੀ ਜੀ, ਪ੍ਰੈਸ ਰਿਪੋਰਟਰ ਨਵਾਂਸ਼ਹਿਰ ਤੋਂ, ਤੇ ਨਾਲ ਦੀ ਨਾਲ ਸਾਡੇ ਸੀਨੀਅਰ ਆਰਟਿਸਟ ਵੀ ਨੇ ਤੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਨਿੱਘੇ ਇਨਸਾਨ ਹੈ, ਤੇ ਸਾਡੀਆਂ ਫੋਟੋਆਂ, ਸਾਡੀਆਂ ਵੀਡੀਓ ਵੀ ਇਹ ਲਾਉਂਦੇ ਰਹਿੰਦੇ ਨੇ, ਸਾਡੀ ਮਸ਼ਹੂਰੀ ਇਹ ਫ੍ਰੀ 'ਚ ਕਰਦੇ ਨੇ। ਸੋ ਵਾਸੂਦੇਵ ਪਰਦੇਸੀ ਜੀ ਨਵਾਂਸ਼ਹਿਰ ਤੋਂ ਬਹੁਤ ਬਹੁਤ ਧੰਨਵਾਦ ਭਾਜੀ।
ਕਿੱਦਾਂ ਹੋਰ ਠੀਕ ਹੈ? ਬੀਬੀ ਕਿੱਦਾਂ? ਬੀਬੀ ਮਿਲ ਗਈ ਕਦੋਂ? ਮੈਂ ਆਉਂਗਾ।
ਸਾਡੇ ਦਿਲ ਵਿੱਚ ਵਸਦਾ ਤੂੰ ਤੇ ਆਪਣਾ ਬਣਾ ਲੈ ਸਾਨੂੰ, ਆ ਸਾਡਾ ਬਣ ਜਾ ਤੂੰ ਤੇ ਆਪਣਾ ਬਣਾ ਲੈ ਸਾਨੂੰ। ਹਾਂਜੀ, ਆ ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਆ ਸਾਡਾ ਬਣ ਜਾ ਤੂੰ, ਸਾਡਾ ਬਣ ਜਾ ਤੂੰ, ਆਪਣਾ ਬਣਾ ਲੈ ਸਾਨੂੰ। ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਇਹ ਦੂਰ ਕਿਸ ਗੱਲ ਦੀ ਤੂੰ ਰੰਗ ਭੁੱਲਿਆ ਏ, ਬਣਾ ਲੈ ਸਾਨੂੰ। ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਬੜੀ ਮੁਸ਼ਕਿਲ ਲੱਭਦੇ ਨੇ ਯਾਰ ਜਿਵੇਂ ਪਾਪ ਮੱਠੀ ਮੈਂ ਸ਼ਕਲ ਕਿਸਮ ਦੀ, ਉਹ ਜਦੋਂ ਉੱਠਦਾ ਕਬੂਤਰ ਜਿਵੇਂ ਯਾਰ ਮੱਠੀ ਮੈਂ। ਅਸੀਂ ਤੇਰੇ ਕੋਲੇ ਹਾਂ, ਤੇਰੇ ਕੋਲੇ ਹਾਂ, ਜਿੱਥੇ ਮਰਜ਼ੀ ਵਸਾ ਲੈ ਸਾਨੂੰ। ਸਾਡੇ ਦਿਲ ਵਿੱਚ, ਸਾਡੇ ਦਿਲ ਵਿੱਚ, ਸਾਡੇ ਦਿਲ ਵਿੱਚ, ਸਾਡੇ ਦਿਲ ਵਿੱਚ, ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ। ਰੰਗਾਂ ਦਾ ਵਪਾਰੀ ਏ, ਦੁਨੀਆ ਦੇ ਤਮਾਸ਼ੇ ਦਾ, ਤੂੰ ਮਸਤ ਮਦਾਰੀ ਏ, ਰੰਗਾਂ ਦਾ ਵਪਾਰੀ ਏ। ਐਸੀ ਚਿੱਟੀ ਚਾਦਰ ਹਾਂ, ਚਿੱਟੀ ਚਾਦਰ ਹਾਂ, ਜਿਵੇਂ ਮਰਜ਼ੀ ਲਗਾ ਲੈ ਸਾਨੂੰ। ਸਾਡੇ ਦਿਲ ਵਿੱਚ, ਸਾਡੇ ਦਿਲ ਵਿੱਚ, ਸਾਡੇ ਦਿਲ ਵਿੱਚ, ਸਾਡੇ ਦਿਲ ਵਿੱਚ ਵਸਦਾ ਤੂੰ, ਆਪਣਾ ਬਣਾ ਲੈ ਸਾਨੂੰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।